ਸਿੰਘ ਰੋਡ, ਸ਼੍ਰੀ ਅੰਮ੍ਰਿਤਸਰ ਸਾਹਿਬ। ਭਾਈ ਮੱਝ ਸਿੰਘ ਦੇ ਪ੍ਰਧਾਨ ਬੀਬੀ ਮਨਜੀਤ ਕੌਰ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਮੇਰੇ ਗੁਆਂਢੀਆਂ ਦੇ ਕੋਲੋਂ ਮੈਨੂੰ ਅਤੇ ਮੇਰੇ ਪਰਿਵਾਰ ਨੂੰ ਖਤਰਾ ਹੈ, ਜਿਨ੍ਹਾਂ ਸਾਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਹਨ ਅਤੇ ਪਹਿਲੋਂ ਮੇਰੇ ਨਾਲ ਮਾਰਕਟਾਈ ਕੀਤੀ ਸੀ, ਜਿਸ ਦੀ ਮੈਂ ਰਿਪੋਰਟ ਵੀ ਲਿਖਾਈ ਸੀ, ਪਰ ਮੈਨੂੰ ਅਜੇ ਤੱਕ ਕੋਈ ਇਨਸਾਫ ਨਹੀਂ ਮਿਲਿਆ। ਬੀਬੀ ਮਨਜੀਤ ਕੌਰ ਨੇ ਕਿਹਾ ਕਿ ਹੁਣ ਥੋੜ੍ਹੇ ਦਿਨ ਹੋਏ ਨੇ ਮੇਰੇ ਬੇਟੇ ਦੇ ਕੇਸਾਂ ਦੀ ਬੇਅਦਬੀ ਕੀਤੀ, ਜਿਸ ਦੀ ਰਿਪੋਰਟ ਮੈਂ ਥਾਣਾ ਸੁਲਤਾਨਵਿੰਡ ਵਿੱਚ ਦਰਜ ਕਰਾਈ ਹੈ ਅਤੇ ਮੈਂ ਇਨਸਾਫ ਦੀ ਮੰਗ ਕਰ ਰਹੀ ਹਾਂ। ਮਿਹਰਬਾਨੀ ਕਰਕੇ ਮੈਨੂੰ ਪ੍ਰਸ਼ਾਸਨ ਤੋਂ ਮੰਗ ਕਰਦੀ ਹਾਂ ਕਿ ਇਨਸਾਫ ਦਿੱਤਾ ਜਾਵੇ ਅਤੇ ਇਹਨਾਂ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਆਓ ਵੇਖੀਏ ਲਾਈਵ ਤਸਵੀਰਾਂ।
ਰਾਜ਼ੀਨਾਮਾ ਕੀਤਾ ਉਹਨਾਂ ਨੇ, ਧੱਕੇ ਦੇ ਨਾਲ ਹੀ ਕਰਾਇਆ ਹੈ।
ਅੱਛਾ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਇਹਨਾਂ ਨੂੰ ਇਹ ਜਦੋਂ ਇਹਨਾਂ ਦਾ ਇੱਥੇ ਬੋਲ ਬਲਈਆ ਹੋਇਆ, ਲੜਾਈ ਹੋਈ ਹੈ, ਮੈਂ ਇੱਥੇ ਬਾਹਰ ਖੜੀ ਸਾਂ।
ਹਾਂਜੀ।
ਤੇ ਬਹੁਤ ਜ਼ਿਆਦਾ ਉਹ ਕੁੜੀ ਨੇ ਗੰਦਾ ਮੰਦਾ ਬੋਲਿਆ ਵਾ, ਮੁੰਡੇ ਨੇ ਵੀ ਬੋਲਿਆ।
ਹੂੰ।
ਉਹ ਕਹਿੰਦੀ ਕਿ ਜਿਹੜਾ ਮੇਰੇ ਘਰ ਵਾਲੇ ਦੇ ਵੱਲ ਉਂਗਲ ਕਰੇਗਾ, ਮੈਂ ਇਹਦੀ ਉਂਗਲ ਵੱਢ ਦਿਆਂਗੀ। ਜਿਹੜਾ ਇੱਥੇ ਆ, ਮੇਰੇ ਘਰ ਵਾਲੇ ਹੱਥ ਕਰੇਗਾ, ਮੈਂ ਹੱਥ ਵੀ ਵੱਢਣ ਨੂੰ ਤਿਆਰ ਆ। ਤੂੰ ਤੁਸੀਂ ਜਿੱਥੇ ਤੱਕ ਜ਼ੋਰ ਲਾਉਣਾ ਲਾ ਲਓ, ਜੋ ਤੁਸੀਂ ਕਰਨਾ ਕਰ ਲਓ, ਸਾਨੂੰ ਤੁਹਾਡਾ ਕੋਈ ਡਰ ਨਹੀਂ ਮਾਰਿਆ, ਅਸੀਂ ਤੁਹਾਡੇ ਨਾਲ ਪੂਰਾ ਫੁੱਲ ਮੁਕਾਬਲਾ ਰੱਖਣਾ।
ਜੀ।
ਅਸੀਂ ਇਹਨਾਂ ਨੂੰ ਇਹ ਜਦੋਂ ਇਹਨਾਂ ਦਾ ਇੱਥੇ ਬੋਲ ਬਲਈਆ ਹੋਇਆ, ਲੜਾਈ ਹੋਈ ਹੈ, ਮੈਂ ਇੱਥੇ ਬਾਹਰ ਖੜੀ ਸਾਂ।
ਹਾਂਜੀ।
ਤੇ ਬਹੁਤ ਜ਼ਿਆਦਾ ਉਹ ਕੁੜੀ ਨੇ ਗੰਦਾ ਮੰਦਾ ਬੋਲਿਆ ਵਾ, ਮੁੰਡੇ ਨੇ ਵੀ ਬੋਲਿਆ।
ਹੂੰ।
ਉਹ ਕਹਿੰਦੀ ਕਿ ਜਿਹੜਾ ਮੇਰੇ ਘਰ ਵਾਲੇ ਦੇ ਵੱਲ ਉਂਗਲ ਕਰੇਗਾ, ਮੈਂ ਇਹਦੀ ਉਂਗਲ ਵੱਢ ਦਿਆਂਗੀ। ਜਿਹੜਾ ਇੱਥੇ ਆ, ਮੇਰੇ ਘਰ ਵਾਲੇ ਹੱਥ ਕਰੇਗਾ, ਮੈਂ ਹੱਥ ਵੀ ਵੱਢਣ ਨੂੰ ਤਿਆਰ ਆ। ਤੂੰ ਤੁਸੀਂ ਜਿੱਥੇ ਤੱਕ ਜ਼ੋਰ ਲਾਉਣਾ ਲਾ ਲਓ, ਜੋ ਤੁਸੀਂ ਕਰਨਾ ਕਰ ਲਓ, ਸਾਨੂੰ ਤੁਹਾਡਾ ਕੋਈ ਡਰ ਨਹੀਂ ਮਾਰਿਆ, ਅਸੀਂ ਤੁਹਾਡੇ ਨਾਲ ਪੂਰਾ ਫੁੱਲ ਮੁਕਾਬਲਾ ਰੱਖਣਾ।
ਹਾਂਜੀ ਮੈਡਮ ਜੀ, ਅੱਜ ਕਿਸ ਮਸਲੇ ਤੇ ਆਪਾਂ ਜਿਹੜੀ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਤੇ ਥੋੜ੍ਹਾ ਜਿਹਾ ਚਾਨਣਾ ਪਾਓਗੇ?
ਮੈਂ ਸਰ, ਅ, ਮੇਰਾ ਨਾਮ ਮਨਜੀਤ ਕੌਰ ਹੈ, ਮੈਂ ਭਾਈ ਮੰਝ ਰੋਡ ਅੰਮ੍ਰਿਤਸਰ ਦੀ ਰਹਿਣ ਵਾਲੀ ਹਾਂ।
ਜੀ। ਜੀ।
ਤੇ ਪਹਿਲਾਂ ਵੀ ਬੋਬੀ, ਪ੍ਰਿੰਸ, ਤੇ ਉਹਨਾਂ ਦੇ ਘਰ ਦੇ ਮੇਰੇ ਨਾਲ ਲੜਦੇ ਸੀ, ਠੀਕ ਆ।
ਜੀ।
ਇਹਨਾਂ ਦੇ ਪਿਓ ਨੇ ਹਰਕਤ ਗਲਤ ਕੀਤੀ ਸੀ, ਜਿਹਦੇ ਤੇ ਮੈਂ ਉਹਨਾਂ ਤੇ ਪਰਚਾ ਕਰਵਾਇਆ ਸੀ। ਉਹਦੇ ਵਿਆਹ ਦੇ ਉੱਤੇ ਸਾਡੇ ਸਾਰੇ ਪਰਿਵਾਰ ਨੂੰ ਖਤਰਾ, ਬਾਰ-ਬਾਰ ਧਮਕੀਆਂ ਦਿੰਦੇ ਆ। ਇਹਨਾਂ ਨੇ ਨਵੀਂ ਵੀ- ਅਹ ਨਵੀਂ ਇਹਨਾਂ ਨੇ ਲੈ ਕੇ ਆਂਦੀ ਵਹੁਟੀ, ਲਵ ਮੈਰਿਜ ਹੋਈ ਆ, ਉਹ ਵੀ ਸਾਨੂੰ ਕਹਿੰਦੀ ਮੋਟਰਸਾਈਕਲ ਤੱਕ ਬਾਹਰ ਲੱਗੇ ਤੇ ਤੁਹਾਡੇ ਤੇਲ ਪਾ ਦੇਣਾ ਜੇ ਮੋਟਰਸਾਈਕਲਾਂ ਨੂੰ। ਸਾਨੂੰ ਸਰ ਅੱਗੇ ਤੇ ਬਾਰ-ਬਾਰ ਸਾਡੇ ਨਾਲ ਕਰਦੇ ਸੀ, ਸਾਨੂੰ ਸ਼ੱਕ ਸੀ ਵੀ ਐਕਸੀਡੈਂਟ ਕਰਾਉਂਦੇ ਆ ਜਾਂ ਸਾਡੇ ਬੇਟੇ ਦੇ ਹੱਥ ਵਢਾਇਆ ਵਾ ਜਾਂ ਮੇਰਾ ਐਕਸੀਡੈਂਟ ਕਰਾਇਆ। ਪਹਿਲਾਂ ਸਾਨੂੰ ਸ਼ੱਕ ਸੀ, ਹੁਣ ਘਰ ਦੇ ਬਾਹਰ ਆਣ ਕੇ ਲਲਕਾਰੇ ਮਾਰਦੇ ਆ, ਜਿਹਦੇ ਵਿੱਚ ਕੱਲ੍ਹ ਪਹਿਲਾਂ ਪ੍ਰਿੰਸ, ਅਹ ਉਹਦੀ ਘਰ ਬੋਵੀ ਦੀ ਘਰ ਦੀ, ਉਹਦੀ ਮਾਂ ਤੇ ਭਿੰਦਾ ਤੇ ਮਨੀ, ਇਹਨਾਂ ਨੇ ਉਹਨਾਂ ਨੂੰ ਬ- ਬੁਲਾ ਕੇ ਤੇ ਘਰ ਦੇ ਬਾਹਰ ਮੇਰੇ ਮੁੰਡੇ ਨੂੰ ਲਲਕਾਰਿਆ ਕਿ ਬਾਹਰ ਨਿਕਲ। ਮੈਂ ਆਪਣੇ ਬੱਚੇ ਨੂੰ ਬਾਹਰ ਨਹੀਂ ਨਿਕਲ ਦਿੱਤਾ ਕਿ ਲੈ- ਮੈਂ ਆਪਣੇ ਬੱਚੇ ਨੂੰ ਬਾਹਰ ਨਹੀਂ ਨਿਕਲਣ ਦਿੱਤਾ ਕਿ ਮੈਂ ਲੜਾਈ ਨਹੀਂ ਵਧਾਉਣਾ ਚਾਹੁੰਦੀ, ਜੋ ਵੀ ਮੈਂ ਕਰਨਾ ਚਾਹੁੰਦੀ ਕਾਨੂੰਨ ਦੇ ਹਿਸਾਬ ਦੇ ਨਾਲ ਕਰਨਾ ਚਾਹੁੰਦੀ ਹਾਂ, ਠੀਕ ਆ। ਕੱਲ੍ਹ ਫਿਰ ਮੇਰਾ, ਪਰਸੋਂ ਵੀ ਮੈਂ ਦਰਖਾਸਤ ਦੇ ਕੇ ਆਈ, ਮੇਰੀ ਕੋਈ ਸੁਣਵਾਈ ਨਹੀਂ ਹੋਈ। ਕੱਲ੍ਹ ਫਿਰ ਦਰ ਕੱਲ੍ਹ ਫਿਰ ਮੇਰਾ ਬੇਟਾ ਰਾਤ ਅੱਠ ਨੌ ਵਜੇ ਬਾਹਰ ਗਿਆ ਵਾ ਤੇ ਬੋਵੀ ਨੇ ਫੜ ਕੇ ਉਹਨੂੰ ਉਹਦੇ ਉਹਦਾ ਪਹਿਲਾਂ ਉਹਨੂੰ ਆਵਾਜ਼ ਮਾਰੀ, ਆਵਾਜ਼ ਮਾਰ ਕੇ ਗਾਲਾਂ ਕੱਢੀਆਂ, ਗਾਲਾਂ ਕੱਢ ਕੇ ਉਹਦਾ ਪਰਨਾ ਲਾਹ ਕੇ ਤੇ ਉਹਦੇ ਵਾਲ ਖਿੱਚੇ ਆ। ਮੇਰਾ ਪੁੱਤ ਸਰਦਾਰ ਆ ਤੇ ਮੈਂ ਬਾਰ-ਬਾਰ ਇਹਨਾਂ ਤੋਂ ਖਤਰਾ ਸਾਨੂੰ ਸਾਰੇ ਪਰਿਵਾਰ ਨੂੰ।
ਇਸ ਦੇ ਬਾਰੇ ਤੁਸੀਂ ਅਹ, ਕੋਈ ਇਤਲਾਹ ਦਿੱਤੀ ਪੁਲਿਸ ਨੂੰ?
ਹਾਂਜੀ, ਪੁਲਿਸ ਨੂੰ ਇਤਲਾਹ ਦਿੱਤੀ। ਜਿਹੜੇ ਪਰਸੋਂ ਸਾਡੇ ਗੱਲ ਪਏ ਆ ਤੇ ਲੜਾਈ ਝਗੜਾ ਆ, ਪੁਲਿਸ ਵਾਲਿਆਂ ਦੇ ਸਾਹਮਣੇ ਵੀ ਹੋਇਆ, ਬਾਅਦ ਚ ਵੀ ਹੋਇਆ ਵਾ। ਤੇ ਅਸੀਂ ਪਹਿਲਾਂ ਤੇ ਜਿੱਦਣ ਪਹਿਲੇ ਦਿਨ ਲੜਾਈ ਹੋਈ ਹੈ, ਪੁਲਿਸ ਵਾਲਿਆਂ ਨੇ ਤੇ ਮੇਰਾ ਨੰਬਰ ਹੀ ਲਿਖ ਲਿਆ ਸੀ, ਕਹਿੰਦੇ ਕੋਈ ਨਹੀਂ ਤੁਹਾਨੂੰ ਸੱਦ ਲਾਂਗੇ।
ਅੱਛਾ, ਕੀ ਉਹਨਾਂ ਨੇ ਕੀ ਕਿਹਾ ਪੁਲਿਸ ਨੇ ਤੁਹਾਨੂੰ? ਜੀ।
ਰਾਤੀ ਵੀ ਅਸੀਂ ਦਰਖਾਸਤ ਦੇ ਕੇ ਆਏ ਆ। ਅੱਜ ਹੁਣ ਕੱਲ੍ਹ ਰਾਤ ਦੀ ਗੱਲ ਜੇ ਤੇ ਆ ਹੁਣ ਟਾਈਮ ਵੇਖ ਲਓ ਕਿਹੜਾ ਹੋ ਗਿਆ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ।
ਇਹ ਦਰਖਾਸਤ ਕਿੱਦਾਂ ਦਿੱਤੀ ਹੋਈ?
ਦਰਖਾਸਤ ਮੈਂ ਕ- ਰਾਤੀ ਦੇ ਕੇ ਆਈ ਜੋ ਫਿਰ।
ਅੱਛਾ ਅੱਛਾ, ਇਹ ਹੋਰ ਕੋਈ ਕਹਿਣਾ ਚਾਹੋਗੇ ਭੈਣ ਜੀ ਤੁਸੀਂ?
ਹਾਂਜੀ।
ਹਾਂਜੀ ਭਾਜੀ, ਮੈਂ ਇਹਨਾਂ ਨੇ ਮੇਰਾ ਮੁੰਡਾ ਮੋਬਾਇਲ ਦਾ ਨਾਂ ਝੂਠਾ ਲਾ ਕੇ ਬਾਹਰੋਂ ਬਾਗੋਂ ਕੁੱਟਦਿਆਂ ਹੀ ਉਹਨੇ ਆਖਿਆ ਨਾਖਾਂ ਖੜਨੀਆਂ ਤੇ ਲੈ ਜਾਓ ਦੋ ਕਰੇਟ, ਮੈਂ ਸਪਰੇਅ ਕਰਨ ਡਿਆ। ਉਹਨੂੰ ਪਤਾ ਨਹੀਂ ਲੱਗਾ, ਉਹ ਬਹਿ ਗਿਆ, ਕੰਮ ਕਰਨ ਡਿਆ ਪਿਆ। ਇਹਨਾਂ ਪਿੱਛੋਂ ਜਾ ਕੇ ਕਹੀ ਦਾ ਦਸਤਾ ਮਾਰਿਆ। ਇਹ ਦਸ ਪੰਦਰਾਂ ਜਾਣੇ ਸੀ, ਦਸਾਂ ਪੰਦਰਾਂ ਜਾਣਿਆਂ ਨੇ ਭਾਜੀ ਇੰਨਾ ਕੁ ਮੁੰਡੇ ਨੂੰ ਕੁੱਟਿਆ ਵਾ ਵੀ ਪੁਲਿਸ ਵਾਲਿਆਂ ਨੇ ਵੀ ਵੀਡੀਓ ਬਣਾਈਆਂ, ਪਤਾ ਕਿਸ ਤਰ੍ਹਾਂ ਕੁੱਟਿਆ ਕਿਸ ਤਰ੍ਹਾਂ ਨਹੀਂ। ਹੁਣ ਉਹ ਇਹਨੂੰ ਇਹ ਨਸ਼ਾ ਖਵਾਉਂਦੇ ਆ ਚੋਰੀ, ਮੇਰੇ ਤੋਂ ਚੋਰੀ ਉਹਨੂੰ ਰਾਜੀਨਾਮਾ ਖੜਨ ਖੜਦੇ ਆ। ਮੈਂ ਜਾਣ ਨਹੀਂ ਦਿੱਤਾ ਤੇ ਮੇਰਾ ਭਾਰ ਉਹਨਾਂ ਇੱਧਰ ਪਾ ਦਿੱਤਾ ਵਾ ਵੀ ਇਹਦਾ ਝੂਠਾ ਨਾਂ ਲਾਤਾ। ਮਨਜੀਤ ਪਰਚਾ ਕਰਾਇਆ ਸਾਡੇ ਤੇ।
ਇਹ ਤੁਸੀਂ ਦਿੱਤੀ ਇਸ ਮਸਲੇ ਦੀ ਇਤਲਾਹ?
ਹਾਂਜੀ, ਸਾਡਾ ਪਰਚਾ ਹੋਇਆ ਜੇ, ਪੁਲਿਸ ਵਾਲੇ ਆਉਂਦੇ ਨਹੀਂ ਗੇ।
ਪਰਚਾ ਹੈ। ਅੱਛਾ।
ਪ੍ਰੈਸ ਵਾਲਾ ਆਇਆ ਵਾ, ਉਹਦਾ ਮੈਨੂੰ ਨਾਂ ਭੁੱਲਿਆ ਆ,
ਹੂੰ।
ਉਹਦਾ ਨਾਂ ਪ੍ਰਿੰਸ।
ਜਿਹੜਾ ਪ੍ਰੈਸ ਵਾਲਾ ਵਾ,
ਹਾਂ, ਪ੍ਰੈਸ ਵਾਲਾ ਪ੍ਰਿੰਸ।
ਅੱਛਾ,
ਪ੍ਰਿੰਸ ਵਾਲਾ ਪੰਜ
ਹੂੰ।
ਹਾਂ।
ਹਜ਼ਾਰ ਰੁਪਈਆ ਮੇਰੇ ਕੋਲ ਲੈ ਗਿਆ ਵਾ ਉਦੋਂ, ਸਾਰਾ ਇਸ ਤਰ੍ਹਾਂ ਕਰਕੇ ਕੱਢ ਕੇ ਗਿਆ। ਮੁੜ ਕੇ ਸਾਡੇ ਪੱਲੇ ਹਰਦੇਵ ਇਹਨੇ ਉਹਨੇ ਮੁੜ ਕੇ ਸਾਡੇ ਪੱਲੇ ਕੱਖ ਨਹੀਂ ਪਾਇਆ।
ਹਰਦੇਵ ਪ੍ਰਿੰਸ। ਹਰਦੇਵ ਪ੍ਰਿੰਸ, ਅੱਛਾ ਜੀ।
ਹੁਣ ਇਹਨਾਂ ਵੱਲ ਦੀ ਗੱਲ ਕਰੀ ਜਾਂਦਾ, ਪੈਸੇ ਮੇਰੇ ਕੋਲ ਖਾ ਗਿਆ।
ਅਹ ਹੋਰ ਕੁਝ ਕਹਿਣਾ ਚਾਹੋਗੇ ਭੈਣ ਜੀ? ਵਾਹਿਗੁਰੂ ਜੀ।
ਸਾਨੂੰ ਤਾਂ ਕਿਸੇ ਗੱਲ ਦਾ ਹੀ ਨਹੀਂ ਪਤਾ।
ਅੱਛਾ ਅੱਛਾ।
ਆ ਵੀ ਦੀਦੀ ਨੂੰ ਪੁੱਛੋ, ਆ ਦੀਦੀ ਨੂੰ ਪੁੱਛੋ।
ਹਾਂਜੀ ਭੈਣ ਜੀ।
ਹਾਂਜੀ, ਮੈਂ ਉਸ ਦਿਨ ਇੱਥੇ ਹੈਗੀ ਸੀ।
ਸਾਹਮਣੇ
ਮੈਂ ਸਗੋਂ ਇਹਨਾਂ ਦੀ ਬੇਟੀ ਨੂੰਹ ਨੂੰ ਵੀ ਕਿਹਾ, ਮੈਂ ਕਿਹਾ ਵੀ ਆਪਾਂ ਬੇਟਾ ਇਸ ਤਰ੍ਹਾਂ ਨਹੀਂ ਬੋਲਣਾ, ਚਲੋ ਤੁਸੀਂ ਵੀ ਇੱਥੇ ਜੀ, ਉਹ ਵੀ ਇੱਥੇ ਰਹਿਣ ਵਾਲੇ, ਕਿਹੜਾ ਕਿਰਾਏਦਾਰ ਹੈਗੇ ਆ।
ਹਾਂਜੀ ਹਾਂਜੀ।
ਤੇ ਚਲੋ ਆਪਾਂ ਸਭ ਨੇ ਮਿਲ ਜੁਲ ਕੇ ਇੱਥੇ ਰਹਿਣਾ ਵਾ।
ਜੀ।
ਤੇ ਉਹ ਅੱਗੋਂ ਬੋਲੀ ਜਾਣ ਡਏ ਸੀ।
ਹਾਂਜੀ।
ਹਾਂਜੀ, ਕਾਫੀ ਮਤਲਬ ਕਿ ਲੈਂਗੁਏਜ ਉਹਨਾਂ ਨੇ ਗਲਤ ਬੋਲੀਆਂ ਇਹਨਾਂ ਨੂੰ ਬਹੁਤ ਜ਼ਿਆਦਾ।
ਇਹ ਤੁਸੀਂ ਮੌਕੇ ਤੇ ਮੌਜੂਦ ਸੀ?
ਹਾਂਜੀ, ਮੈਂ ਮੌਜੂਦ ਸੀ।
ਕੀ ਤੁਹਾਡਾ ਨਾਂ ਕੀ?
ਮੇਰਾ ਨਾਮ ਵਰਿੰਦਰ ਕੌਰ।
ਵਰਿੰਦਰ ਕੌਰ।
ਉਹਨਾਂ ਦੀ ਵੀ ਲੈ ਲਓ, ਉਹਨਾਂ ਨੇ ਵੀ ਦੇ ਦੇਣੀ।